ਆਯੁਰਵੇਦਾ ਅਨੁਸਾਰ ਜਿਹੜਾ ਇਨਸਾਨ ਨਮਕ ਦਾ ਸੇਵਨ ਨਹੀਂ ਕਰਦਾ, ਦੁਨੀਆ ਤੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਜ਼ਹਿਰ, ਭਾਵੇਂ ਜ਼ਹਿਰੀਲੇ ਤੋਂ ਜ਼ਹਿਰੀਲਾ ਸੱਪ, ਬਿੱਛੂ ਹੋਵੇ, ਉਸ ਇਨਸਾਨ ਤੇ ਅਸਰ ਨਹੀਂ ਕਰ ਸਕਦਾ। ਕਰੀਬਨ 3 ਸਾਲ ਅਸੀਂ ਵੀ ਨਮਕ ਦਾ ਪਰਹੇਜ਼ ਕਰਕੇ ਤਜਰਬਾ ਕੀਤਾ ਸੀਗਾ, ਲੇਕਿਨ ਉਸ ਇਨਸਾਨ ਨੂੰ ਕੁਝ ਖਾਸ ਹਦਾਇਤਾਂ ਉੱਤੇ ਅਮਲ ਕਰਨ ਦੀ ਸਖਤ ਲੋੜ ਹੈ। ਜਿਵੇਂ ਕਿ ਅਗਰ ਉਸ ਇਨਸਾਨ ਦੀ ਨੌਂਦਰ ਜਾਂ ਟੱਕੀ ਦੂਸਰੇ ਇਨਸਾਨ ਤੇ ਲੱਗ ਜਾਵੇ ਤਾਂ ਅਗਲੇ ਇਨਸਾਨ ਦੀ ਮੌਤ ਹੋ ਸਕਦੀ ਹੈ। ਇਹ ਖਬਰ ਕਰੀਬਨ ਇੰਡੀਆ ਨਿਊਜ਼ ਦੇ ਵਿੱਚ ਵੀ 5 ਸਾਲ ਪਹਿਲੇ ਛਪੀ ਸੀਗੀ। ਅਮਰ ਸਿੰਘ ਜੀ ਹਿਮਾਚਲ ਦੇ ਰਹਿਣ ਵਾਲੇ, ਉਹਨਾਂ ਨੂੰ ਕਰੀਬਨ 272 ਵਾਰ ਜ਼ਹਿਰੀਲੇ ਸੱਪਾਂ ਨੇ ਕੱਟਿਆ ਸੀਗਾ। ਇਨਫੈਕਟ ਉਹ ਸੱਪਾਂ ਦੇ ਕੱਟਣ ਨੂੰ ਪਸੰਦ ਕਰਦੇ ਸੀਗੇ ਅਤੇ ਕਤਹੇ ਵੀ ਸੱਪਾਂ ਨੂੰ ਮਾਰਦੇ ਨਹੀਂ ਸੀਗੇ। ਇਹ ਹਦਾਇਤ ਉਹਨਾਂ ਨੂੰ 50 ਸਾਲ ਪਹਿਲੇ ਕਿਸੇ ਵੈਦ ਨੇ ਦਿੱਤੀ ਸੀਗੀ। ਤੁਸੀਂ ਸੁਣਿਆ ਹੋਣਾ ਕਿ ਮਿੱਠਾ ਜ਼ਹਿਰ ਹੈ। ਸੱਚੀ ਮਿੱਠੇ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੈ, ਲੇਕਿਨ ਮਿੱਠਾ ਖੰਡ ਦਾ ਨਾ ਹੋਵੇ। ਕੁਦਰਤੀ ਮਿੱਠਾ, ਜਿਵੇਂ ਫਰੂਟ ਜੂਸ, ਦਾਲਾਂ, ਸਬਜ਼ੀਆਂ, ਅਨਾਜ, ਇਹਨਾਂ ਦੇ ਵਿੱਚ ਕੁਦਰਤੀ ਮਿੱਠਾ ਆ। ਮਿੱਠਾ ਹੀ ਇਨਸਾਨ ਵਾਸਤੇ ਬਣਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਮਹਾਰਾਜ ਨੇ ਅੰਨ ਨੂੰ ਹੀ ਤਰਜੀਹ ਦਿੱਤੀ ਹੈ ਕਿ ਇਹੀ ਇਨਸਾਨ ਵਾਸਤੇ ਸਭ ਤੋਂ ਬੈਸਟ ਹੈ। ਅੱਜ ਦੇ ਸਮੇਂ ਦੇ ਵਿੱਚ ਲੋਕ ਨਮਕ ਦਾ ਬਹੁਤ ਜ਼ਿਆਦਾ ਸੇਵਨ ਕਰਦੇ ਪਏ ਹਨ, ਜਿਵੇਂ ਕਿ ਬਿਸਕਟ, ਰਸ, ਸੋਡਾ, ਕੋਈ ਵੀ ਬਾਜ਼ਾਰੀ ਚੀਜ਼, ਉਹਦੇ ਵਿੱਚ ਬਹੁਤ ਹੀ ਹਾਈ ਮਾਤਰਾ 'ਚ ਸਾਲਟ ਐਡ ਕੀਤਾ ਜਾਂਦਾ ਹੈ, ਭਾਵੇਂ ਪੇਸਟਰੀ ਕਿਉਂ ਨਾ ਹੋਵੇ। ਇਹ ਹਾਈ ਮਾਤਰਾ ਦੇ ਵਿੱਚ ਸਾਲਟ ਇਨਸਾਨ ਦੀ ਸਰੀਰ ਦੀਆਂ ਧੱਜੀਆਂ ਉਡਾ ਰਿਹਾ ਹੈ, ਜਿਵੇਂ ਕਿ kidney failure, heart failure, liver failure, high blood pressure, ਹੱਡੀਆਂ ਦਾ ਗਲਣਾ, ਇਹ ਸਭ ਨਮਕ ਦੀ ਦੇਣ ਹੈ। ਨਮਕ ਕੇਵਲ ਸਬਜ਼ੀ ਜਾਂ ਦਾਲ ਦੇ ਵਿੱਚ ਐਡ ਕੀਤਾ ਜਾਵੇ। ਲੋਕ ਦਹੀਂ, ਜੂਸ, ਫਲ, ਸਲਾਦ, ਹਰ ਚੀਜ਼ ਤੇ ਨਮਕ ਐਡ ਕਰਦੇ ਹਨ, ਜੋ ਕਿ ਬਹੁਤ ਜ਼ਿਆਦਾ ਸਰੀਰ ਵਾਸਤੇ ਨੁਕਸਾਨਦਾਇਕ ਹੈ। ਖਾਲਸਾ ਰਵਾਇਤ ਅਨੁਸਾਰ ਨਮਕ ਪੂਰਨ ਸਬਜ਼ੀ ਜਾਂ ਦਾਲ ਬਣਨ ਤੋਂ ਬਾਅਦ ਹੀ ਐਡ ਕੀਤਾ ਜਾਂਦਾ ਹੈ, ਲੇਕਿਨ ਲੋਕ ਕਾਹਲੀ ਦੇ ਵਿੱਚ ਪੈਂਦੇ ਸੱਟੇ ਸਬਜ਼ੀ ਧਰਦੇ ਸਾਰ ਹੀ ਵਿੱਚ ਨਮਕ ਪਾ ਦਿੰਦੇ ਹਨ। ਨਮਕ ਸਬਜ਼ੀ ਨੂੰ ਗਾਲਦਾ ਹੈ, ਦਾਲ ਨੂੰ ਗਾਲਦਾ ਹੈ, ਪਕਾਉਂਦਾ ਨਹੀਂ ਹੈ। ਇਸ ਕਰਕੇ ਇਹਨਾਂ ਖਾਸ ਹਦਾਇਤਾਂ ਉੱਤੇ ਸੰਪੂਰਨ ਤੌਰ ਤੇ ਅਮਲ ਕੀਤਾ ਜਾਵੇ ਤਾਂ ਕਿ ਅਸੀਂ ਤੰਦਰੁਸਤੀ ਦਾ ਆਨੰਦ ਮਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।